ਦਰਸਲ ਸੇਵਾ ਸੰਸਾਰ ਦੀ ਹੁੰਦੀ ਹੈ ਨਿਰੰਕਾਰ ਦੀ ਪ੍ਰਮਾਤਮਾ ਦੀ ਸੇਵਾ ਨਹੀਂ ਹੁੰਦੀ ਪ੍ਰਮਾਤਮਾ ਸਾਡੀ ਸੇਵਾ ਕਰਦੇ ਹੈ ਪ੍ਰਮਾਤਮਾ ਸੂਰਜ ਬਣ ਕੇ ਸਾਨੂੰ ਰੋਸ਼ਨੀ ਦੇ ਰਿਹਾ ਹੈ ਪ੍ਰਮਾਤਮਾ ਪਾਣੀ ਬਣ ਕੇ ਸਾਡੀ ਪਿਆਸ ਬਿਜਾਉਂਦਾ ਹੈ ਪ੍ਰਮਾਤਮਾ ਧਰਤੀ ਬਣ ਕੇ ਸਾਨੂੰ ਥਾਂ ਦਿੰਦਾ ਹੈ ਪ੍ਰਮਾਤਮਾ ਅਗਨੀ ਬਣ ਕੇ ਸਾਨੂੰ ਜ਼ਿੰਦਗੀ ਦਿੰਦਾ ਹੈ ਪ੍ਰਮਾਤਮਾ ਹਵਾ ਬਣ ਕੇ ਸਾਨੂੰ ਸਵਾਸ ਦਿੰਦਾ ਹੈ दी सेवा, पे दा। पता सेवा कमजोर दुर्ज दी दी। है बच्चा कमजोर है माँ बाप सेवा पे कर कमजोर है बच्चा ताकतवर हो गया जवान हो गया माँ बाप बुढ़े हो गए न कमजोर हो गए न हर सेवा कर सेवा करनी है पीछे रह गया आ जाए ਗਲਤੀ ਨਹੀਂ ਸੇਵਾ ਸੰਸਾਰ ਦੇ ਵਿੱਚ ਦੁਨੀਆਂ ਸੇਵ ਕਮਾਈਏ ਤਾਂ ਦਰਗੇ ਬੈਸਣ ਪਾਈਏ